ਗਿਆ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆ ਰਹੇ ਸਨ। ਹੋਲਾ ਮਹੱਲਾ ਜੋ ਖਾਲਸੇ ਦਾ ਕੌਮੀ ਤਿਉਹਾਰ ਹੈ, ਮਨਾਉਣ ਲਈ ਆ ਰਹੇ ਸਨ। ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁੱਲ ਰਹੇ ਸਨ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਤਸਵੀਰਾਂ ਆ, ਤਸਵੀਰਾਂ ਵਾਲੇ ਜਿਹੜੇ ਝੰਡੇ ਆ, ਉਹ ਸ਼ੋਭ ਰਹੇ ਸਨ। ਸੋ ਹਿਮਾਚਲੀ ਲੋਕਾਂ ਵੱਲੋਂ ਉਹਨਾਂ ਸਿੱਖ ਨੌਜਵਾਨਾਂ ਨੂੰ, ਸਿੱਖ ਸ਼ਰਧਾਲੂਆਂ ਨੂੰ, ਸਿੱਖ ਸੰਗਤਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਆ, ਉਹ ਕੀਤੀ ਗਈ। ਸੋ ਮੈਂ ਸਮਝਦਾ ਹਾਂ ਕਿ ਜਿਹੜੇ ਹਿਮਾਚਲੀ ਲੋਕ ਆ, ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਸਿੱਖੀ ਪ੍ਰਤੀ ਜਿਹੜੀ ਨਫ਼ਰਤ ਆ, ਉਹ ਜ਼ਾਹਰ ਹੋਈ ਹੈ। ਗੱਲ ਕੱਲੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਹੀ ਨਹੀਂ ਸੀ। ਇਹ ਲੋਕ ਸਿੱਖੀ ਨੂੰ ਅਤੇ ਸਿੱਖ ਜਰਨੈਲਾਂ ਨੂੰ, ਸਿੱਖ ਨਾਇਕਾਂ ਨੂੰ, ਸਿੱਖ ਵਿਚਾਰਧਾਰਾ ਨੂੰ ਬਹੁਤ ਜਿਹੜੀ ਨਫ਼ਰਤ ਆ, ਉਹ ਕਰਦੇ ਆ ਤੇ ਸਮੇਂ-ਸਮੇਂ ਦੇ ਉੱਤੇ ਇਹਨਾਂ ਦੀ ਜਿਹੜੀ ਨਫ਼ਰਤ ਆ, ਉਹ ਬਾਹਰ ਆਉਂਦੀ ਰਹਿੰਦੀ ਹੈ ਤੇ ਆਉਣੀ ਵੀ ਚਾਹੀਦੀ ਆ। ਪਤਾ ਲੱਗਣਾ ਚਾਹੀਦਾ ਆ ਕਿ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਆ, ਉਹ ਸਿੱਖੀ ਪ੍ਰਤੀ ਜਾਂ ਸਿੱਖਾਂ ਪ੍ਰਤੀ ਕੀ ਆ। ਹੁਣ ਜਿਹੜਾ ਹਿਮਾਚਲ ਦਾ ਮੁੱਖ ਮੰਤਰੀ ਆ, ਉਹਦਾ ਅੱਜ ਬਿਆਨ ਵੀ ਛਪਿਆ ਆ। ਉਹ ਕਹਿ ਰਿਹਾ ਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵਾਲੀਆਂ ਜਿਹੜੀਆਂ ਗੱਡੀਆਂ, ਕਾਰਾਂ, ਉਹ ਹਿਮਾਚਲ ਵਿੱਚ ਦਾਖਲ ਨਹੀਂ ਹੋਣ ਦਿਆਂਗੇ। ਹੋਰ ਵੀ ਕਈ ਜਿਹੜੀਆਂ ਵੀਡੀਓ ਆ, ਉਹ ਸਾਹਮਣੇ ਆ ਰਹੀਆਂ ਆ, ਜਿਹਦੇ ਵਿੱਚ ਉਹ ਸਿੱਖ ਕੌਮ ਦੇ ਮਹਾਨ ਜਰਨੈਲ, ਸਿੱਖ ਕੌਮ ਦੇ ਮਹਾਨ ਯੋਧੇ, ਸਿੱਖ ਕੌਮ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਿਹੜਾ ਅੱਤਵਾਦੀ ਆ, ਉਹ ਕਹਿ ਰਹੇ ਆ, ਜਦ ਕਿ ਉਹ ਸਿੱਖ ਕੌਮ ਦੇ ਮਹਾਨ ਸ਼ਹੀਦ ਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਜਿਹੜਾ ਮਹਾਨ ਸਿੱਖ ਆ, ਉਹ ਖਾਲਸਾ ਪੰਥ ਵੱਲੋਂ ਐਲਾਨਿਆ ਗਿਆ ਆ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨਿਆ ਗਿਆ ਆ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨੇੜੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਹੀਦੀ ਯਾਦਗਾਰ ਆ, ਉਹ ਵੀ ਸਥਾਪਿਤ ਹੋ ਚੁੱਕੀ ਆ। ਦਰਬਾਰ ਸਾਹਿਬ ਦੇ ਵਿੱਚ ਅਜਾਇਬ ਘਰ ਦੇ ਵਿੱਚ ਜਿਹੜੀ ਸੰਤਾਂ ਦੀ ਜਿਹੜੀ ਤਸਵੀਰ ਆ, ਉਹ ਵੀ ਲੱਗੀ ਹੋਈ ਹੈ। ਤੇ ਜਿੱਥੋਂ ਤੱਕ ਜਿਹੜੇ ਲੋਕ ਸੰਤਾਂ ਨੂੰ ਅੱਤਵਾਦੀ ਕਹਿ ਰਹੇ ਆ, ਸੰਤਾਂ ਉੱਤੇ ਨਾ ਤਾਂ ਕੋਈ FIR ਦਰਜ ਸੀ, ਨਾ ਹੀ ਉਹਨਾਂ ਉੱਤੇ ਕੋਈ ਕੇਸ ਦਰਜ ਸੀ ਅਤੇ ਨਾ ਹੀ ਕਿਸੇ ਅਦਾਲਤ ਨੇ ਉਹਨਾਂ ਨੂੰ ਜਿਹੜਾ ਅੱਤਵਾਦੀ ਸੀ, ਉਹ ਐਲਾਨਿਆ ਸੀ। ਸੋ ਇਹ ਲੋਕ ਬੇਹੂਦਾ ਜਿਹੜੀ ਬਕਵਾਸ ਆ, ਉਹ ਕਰ ਰਹੇ ਆ। ਸਾਡੇ ਸ਼ਹੀਦਾਂ ਪ੍ਰਤੀ ਜਿਹੜਾ ਆਪਣਾ ਜ਼ਹਿਰ ਆ, ਉਹ ਉਗਲ ਰਹੇ ਆ। ਤੇ ਜਿਹੜੇ ਲੋਕ ਇਹ ਕਹਿ ਰਹੇ ਆ, ਹਿਮਾਚਲੀ ਲੋਕ, ਕਿ ਅਸੀਂ ਹਿਮਾਚਲ ਵਿੱਚ ਨਿਸ਼ਾਨ ਸਾਹਿਬ ਨਹੀਂ ਲੱਗਣ ਦੇਵਾਂਗੇ, ਸੋ ਅਸੀਂ ਉਹਨਾਂ ਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਸੰਤ ਜਰਨੈਲ ਸਿੰਘ ਜੀ ਦੀਆਂ ਤਸਵੀਰਾਂ ਵਾਲੇ ਜਿਹੜੇ ਝੰਡੇ ਆ ਜਾਂ ਨਿਸ਼ਾਨ ਸਾਹਿਬ ਆ, ਜੇਕਰ ਹਿਮਾਚਲ ਦੇ ਵਿੱਚ ਨਹੀਂ ਲੱਗਣ ਦਿਓਗੇ, ਤਾਂ ਕੱਲ੍ਹ ਨੂੰ ਖਾਲਸਾ ਪੰਥ ਜਾਂ ਪੰਜਾਬ ਵਾਸੀ ਵੀ ਐਲਾਨ ਕਰ ਦੇਣਗੇ ਕਿ ਅਸੀਂ ਜਿਹੜਾ ਭਾਰਤ ਦਾ ਜਿਹੜਾ ਤਿਰੰਗਾ ਝੰਡਾ ਆ, ਉਹਨੂੰ ਪੰਜਾਬ ਦੇ ਵਿੱਚ ਜਿਹੜਾ ਆ, ਉਹ ਨਹੀਂ ਲੱਗਣ ਦਿਆਂਗੇ।
ਸੋ ਇਦਾਂ ਦੀਆਂ ਵੀ ਜਿਹੜੀਆਂ ਫਿਰ ਗੱਲਾਂ ਆ, ਉਹ ਹੋ ਸਕਦੀਆਂ ਆ, ਜਿਹੜਾ ਟਕਰਾਅ ਆ ਉਹ ਵੱਧ ਸਕਦਾ ਆ। ਸੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹ ਸਾਡੀ ਕੌਮ ਦੇ ਮਹਾਨ ਸ਼ਹੀਦ ਆ। ਉਹਨਾਂ ਪ੍ਰਤੀ ਜਿਹੜੀ ਕੋਈ ਵੀ ਜਿਹੜੀ ਬਕਵਾਸ ਆ, ਉਹ ਸਹਿਣ ਨਹੀਂ ਕੀਤੀ ਜਾ ਸਕਦੀ। ਜੇ ਹਿਮਾਚਲੀ ਲੋਕਾਂ ਦੇ ਲਈ ਜਾਂ ਭਾਰਤੀ ਲੋਕਾਂ ਦੇ ਲਈ ਸੰਤ ਜਰਨੈਲ ਸਿੰਘ ਅੱਤਵਾਦੀ ਆ, ਤਾਂ ਫਿਰ ਸਾਡੇ ਲਈ ਉਹ ਲੋਕ ਵੀ ਅੱਤਵਾਦੀ ਆ, ਸਾਡੇ ਲਈ ਇੰਡੀਆ ਵੀ ਅੱਤਵਾਦੀ ਆ, ਸਾਡੇ ਲਈ ਭਾਰਤ ਵੀ ਅੱਤਵਾਦੀ ਆ, ਸਾਡੇ ਲਈ ਹਿਮਾਚਲੀ ਲੋਕ ਜਿਹੜੇ ਆ ਉਹ ਵੀ ਫਿਰ ਅੱਤਵਾਦੀ ਆ। ਸੋ ਜਿਹੜੇ ਗੁਰੂ ਕੇ ਨਿਸ਼ਾਨ ਸਾਹਿਬ ਆ, ਉਹ ਅਣਖ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸੋ ਇਹ ਹਮੇਸ਼ਾ ਹੀ ਝੁਲਦੇ ਰਹੇ ਆ ਤੇ ਅਗਾਂਹ ਵੀ ਝੁਲਦੇ ਰਹਿਣਗੇ। ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਉਹ ਸਾਡੇ ਨਿਸ਼ਾਨ ਸਾਹਿਬਾਂ ਨੂੰ ਪੁੱਟ ਸਕੇ ਜਾਂ ਸਾਡੇ ਨਿਸ਼ਾਨ ਸਾਹਿਬਾਂ ਨੂੰ ਝੁਲਾਉਣ ਤੋਂ ਜਿਹੜਾ ਆ ਉਹ ਕੋਈ ਰੋਕ ਸਕੇ। ਸੋ ਉਹਨਾਂ ਨੂੰ ਸਿੱਖ ਕੌਮ ਦਾ ਜਿਹੜਾ ਇਤਿਹਾਸ ਆ, ਉਹ ਪੜ੍ਹ ਲੈਣਾ ਚਾਹੀਦਾ ਆ ਕਿ ਭਾਈ ਆਲਮ ਸਿੰਘ ਨੂੰ ਜਦੋਂ ਦੁਸ਼ਮਣ ਨੇ ਇਹ ਗੱਲ ਆਖਿਆ ਸੀ ਕਿ ਆਪਣੇ ਹੱਥੋਂ ਨਿਸ਼ਾਨ ਸਾਹਿਬ ਛੱਡ ਦੇ, ਤਾਂ ਭਾਈ ਸਾਹਿਬ ਨੇ ਆਖਿਆ ਸੀ ਕਿ ਮੈਂ ਇਹ ਨਿਸ਼ਾਨ ਸਾਹਿਬ ਕਦੀ ਵੀ ਨਹੀਂ ਛੱਡਾਂਗਾ। ਇਹ ਗੁਰੂ ਦਾ ਜਿਹੜਾ ਨਿਸ਼ਾਨ ਸਾਹਿਬ ਆ, ਖਾਲਸੇ ਦਾ ਜਿਹੜਾ ਨਿਸ਼ਾਨ ਸਾਹਿਬ ਆ, ਉਹ ਦੁਸ਼ਮਣ ਕਹਿੰਦਾ ਸੀ, ਮੁਗਲ ਜਿਹੜੇ ਹਾਕਮ ਸਨ, ਮੁਗਲ ਜਰਨੈਲ ਸਨ, ਉਹ ਕਹਿੰਦੇ ਸਨ ਕਿ ਅਸੀਂ ਤੇਰੇ ਹੱਥ ਵੱਢ ਦਿਆਂਗੇ। ਤਾਂ ਸਿੰਘ ਨੇ ਕਿਹਾ ਸੀ ਕਿ ਮੈਂ ਮੂੰਹ ਦੇ ਨਾਲ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਫੜ ਲਵਾਂਗਾ, ਝੁਲਾ ਲਵਾਂਗਾ। ਉਹ ਕਹਿੰਦੇ ਸੀ ਤੇਰੇ ਮੂੰਹ ਨੂੰ ਵੀ ਜਿਹੜਾ ਅਸੀਂ ਜ਼ਖਮੀ ਆ ਉਹ ਕਰ ਦੇਵਾਂਗੇ। ਉਹ ਕਹਿੰਦਾ ਸੀ ਕਿ ਮੈਂ ਪੈਰਾਂ ਦੇ ਨਾਲ ਜਿਹੜਾ ਇਹਨੂੰ ਨਿਸ਼ਾਨ ਸਾਹਿਬ ਨੂੰ ਜਿਹੜਾ ਆ ਉਹ ਫੜ ਲਵਾਂਗਾ, ਪਰ ਇਹਨੂੰ ਨਿਸ਼ਾਨ ਸਾਹਿਬ ਨੂੰ ਜਿਹੜਾ ਡਿੱਗਣ ਨਹੀਂ ਦੇਵਾਂਗਾ। ਉਹ ਕਹਿੰਦੇ ਜਦੋਂ ਅਸੀਂ ਤੈਨੂੰ ਮਾਰ ਹੀ ਦੇਵਾਂਗੇ, ਤੇਰਾ ਸਿਰ ਵੀ ਵੱਢ ਦਾਂਗੇ, ਲੱਤਾਂ ਪੈਰ ਵੀ ਵੱਢ ਦੇਵਾਂਗੇ। ਤਾਂ ਉਦੋਂ ਫਿਰ ਭਾਈ ਆਲਮ ਸਿੰਘ ਨੇ ਆਖਿਆ ਸੀ ਕਿ ਜਿਸ ਗੁਰੂ ਦਾ ਇਹ ਨਿਸ਼ਾਨ ਸਾਹਿਬ ਆ, ਉਹ ਗੁਰੂ ਇਸ ਨਿਸ਼ਾਨ ਸਾਹਿਬ ਦੀ ਜਿਹੜੀ ਜ਼ਰੂਰ ਰਾਖੀ ਆ ਉਹ ਕਰੇਗਾ। ਸੋ ਇਸ ਕਰਕੇ ਜਿਹੜੇ ਗੁਰੂ ਕੇ ਲਾਲ ਹੁੰਦੇ ਆ, ਉਹ ਆਖਰੀ ਸਵਾਸਾਂ ਤੱਕ ਆਪਣੇ ਨਿਸ਼ਾਨ ਸਾਹਿਬ ਦੀ, ਆਪਣੇ ਸ਼ਹੀਦਾਂ ਦੀ, ਆਪਣੇ ਯੋਧਿਆਂ ਦੀ ਜਿਹੜਾ ਸਤਿਕਾਰ ਹੁੰਦਾ ਆ, ਉਹਨੂੰ ਜਿਹੜਾ ਬਹਾਲ ਆ ਉਹ ਰੱਖਦੇ ਆ। ਸੋ ਹਿਮਾਚਲੀ ਲੋਕ ਜਾਂ ਹਿੰਦੂ ਲੋਕ ਜਾਂ ਭਾਰਤੀ ਲੋਕ ਇਹ ਆਪਣੀ ਜਿਹੜੀ ਅਕਿਰਤ ਘਣਤਾ ਆ ਉਹ ਦਿਖਾ ਰਹੇ ਆ। ਇਹਨਾਂ ਲੋਕਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਇਹਨਾਂ ਨਿਸ਼ਾਨ ਸਾਹਿਬਾਂ ਦੀ ਛਾਂ ਹੇਠ ਹੀ ਅਸੀਂ ਮੁਗਲਾਂ ਕੋਲੋਂ ਹਿੰਦੂਆਂ ਦੀਆਂ ਜਿਹੜੀਆਂ ਬਹੂ ਬੇਟੀਆਂ ਆ ਉਹ ਬਚਾ ਕੇ ਲਿਆਉਂਦੇ ਰਹੇ। ਗਜਨੀ ਦੇ ਬਾਜ਼ਾਰਾਂ ਦਾ ਇਤਿਹਾਸ ਤੁਸੀਂ ਸਾਰਿਆਂ ਨੇ ਪੜ੍ਹਿਆ ਹੈ ਕਿ ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਇਹਨਾਂ ਦੀਆਂ ਬਹੂ ਬੇਟੀਆਂ ਟਕੇ ਟਕੇ ਦੇ ਉੱਤੇ ਵਿਕ ਰਹੀਆਂ ਸਨ, ਤਾਂ ਸਾਡੇ 18ਵੀਂ ਸਦੀ ਦੇ ਸਿੱਖ ਜਰਨੈਲਾਂ ਨੇ ਆਪਣੀ ਜਾਨ ਤੇ ਖੇਡ ਕੇ ਇਹਨਾਂ ਦੀਆਂ ਜਿਹੜੀਆਂ ਬਹੂ ਬੇਟੀਆਂ ਸੀ, ਉਹ ਇਹਨਾਂ ਹੀ ਖਾਲਸਾਈ ਨਿਸ਼ਾਨ ਸਾਹਿਬਾਂ ਦੀ ਛਾਂ ਹੇਠ, ਖਾਲਸਾਈ ਨਿਸ਼ਾਨ ਸਾਹਿਬਾਂ ਦੀ ਅਗਵਾਈ ਹੇਠ ਬਚਾ ਕੇ ਲੈ ਕੇ ਆਏ ਸੀ। ਸੋ ਇੱਕ ਵਾਰੀ ਨਹੀਂ, ਕਈ ਵਾਰੀ ਬਚਾ ਕੇ ਲੈ ਕੇ ਆਏ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਬ੍ਰਾਹਮਣ ਦੀ ਔਰਤ ਨੂੰ ਜਿਹੜਾ ਬਚਾ ਕੇ ਲੈ ਕੇ ਆਏ। ਸੋ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਵਰਗੇ ਜਰਨੈਲਾਂ ਨੇ, ਭਾਈ ਚੜ੍ਹਤ ਸਿੰਘ ਵਰਗੇ ਜਰਨੈਲਾਂ ਨੇ ਇੱਕ ਵਾਰੀ 18,000, ਇੱਕ ਵਾਰੀ 22,000 ਅਤੇ ਇੱਕ ਵਾਰੀ 30,000 ਹਿੰਦੂਆਂ ਦੀਆਂ ਜਿਹੜੀਆਂ ਬਹੂ ਬੇਟੀਆਂ ਆ ਉਹ ਛੁਡਾ ਕੇ ਲਿਆਂਦੀਆਂ। ਸੋ ਤੁਹਾਡੇ ਧਰਮ ਦਾ ਜਦੋਂ ਬੇੜਾ ਡੁੱਬ ਰਿਹਾ ਸੀ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਜਿਹੜਾ ਸੀਸ ਆਪਣੇ ਸੀਸ ਦੀ, ਆਪਣਾ ਜਿਹੜੀ ਸ਼ਹੀਦੀ ਦੇ ਕੇ ਗੁਰੂ ਸਾਹਿਬ ਜੀ ਨੇ ਤੇ ਤੁਹਾਡੇ ਧਰਮ ਦਾ ਜਿਹੜਾ ਡੁੱਬਦਾ ਹੋਇਆ ਬੇੜਾ ਆ, ਉਹ ਬਚਾਇਆ ਸੀ। ਪਰ ਅੱਜ ਤੁਸੀਂ ਉਸੇ ਕੌਮ ਦੇ ਨਾਲ, ਉਸੇ ਗੁਰੂਆਂ ਦੇ ਵਾਰਸਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਆ ਉਹ ਕਰਦੇ ਪਏ ਹੋ, ਅਕਿਰਤ ਘਣਤਾ ਜਿਹੜੀ ਕਰਦੇ ਪਏ ਹੋ। ਤੁਹਾਨੂੰ ਤਾਂ ਖਾਲਸੇ ਦਾ ਜਿਹੜਾ ਕਦੀ ਅਹਿਸਾਨ ਆ, ਉਹ ਤੁਸੀਂ ਕਦੀ ਨਹੀਂ ਚੁਕਾ ਸਕਦੇ। ਤੁਹਾਨੂੰ ਤਾਂ ਹਮੇਸ਼ਾ ਖਾਲਸੇ ਦਾ ਜਿਹੜਾ ਧੰਨਵਾਦ ਆ, ਉਹ ਕਰਨਾ ਚਾਹੀਦਾ ਆ। ਪਰ ਹਿਮਾਚਲੀ ਲੋਕਾਂ ਦੀ ਮੈਂ ਸਮਝਦਾ ਆ ਕਿ ਇਹਨਾਂ ਦੀ ਸਿੱਖੀ ਪ੍ਰਤੀ ਇੱਕ ਨਫ਼ਰਤ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਹਾਨੇ ਇਹ ਲੋਕ ਸਿੱਖੀ ਦੇ ਨਾਲ ਅਤੇ ਸਿੱਖਾਂ ਦੇ ਨਾਲ ਜਿਹੜਾ ਵੈਰ ਆ, ਉਹ ਕਮਾ ਰਹੇ ਆ, ਕਿਉਂਕਿ ਜਿਹੜੀ ਸਿੱਖੀ ਆ, ਉਹ ਸਿੱਖੀ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ, ਪਰ ਇਹ ਜਿਹੜੇ ਲੋਕ ਆ, ਇਹ ਵੱਖ-ਵੱਖ ਜਾਤਾਂ ਪਾਤਾਂ ਦੇ ਵਿੱਚ, ਪ੍ਰਾਂਤਾਂ ਦੇ ਵਿੱਚ ਜਿਹੜੇ ਆ ਉਹ ਵੰਡੇ ਹੋਏ ਆ। ਸੋ ਇਹ ਲੋਕ ਖੱਤਰੀ, ਬ੍ਰਾਹਮਣ, ਸੂਦ, ਵੈਸ, ਹੋਰ ਪਤਾ ਨਹੀਂ ਕਿੰਨੇ ਕਿੰਨੇ ਧਰਮਾਂ ਦੇ ਵਿੱਚ ਇਹ ਲੋਕ ਜਿਹੜੇ ਆ ਇਹ ਵੰਡੇ ਹੋਏ ਆ। ਉਹ ਪਰ ਜਿਹੜੀ ਸਿੱਖੀ ਆ, ਉਹ ਸਮਾਨਤਾ ਦੀ ਗੱਲ ਕਰਦੀ ਆ। ਸਿੱਖੀ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ। ਸਿੱਖੀ ਬ੍ਰਾਹਮਣਵਾਦ ਵੱਲੋਂ ਫੈਲਾਏ ਕਰਮ ਕਾਂਡਾਂ ਨੂੰ ਜਿਹੜਾ ਆ ਉਹ ਰੱਦ ਆ ਉਹ ਕਰਦੀ ਆ। ਸਿੱਖੀ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਿਹੜਾ ਆ ਉਹ ਜੋੜਦੀ ਹੈ। ਪਰ ਇਹਨਾਂ ਲੋਕਾਂ ਨੂੰ ਸਿੱਖੀ ਵਿਚਾਰਧਾਰਾ ਤੋਂ ਜਿਹੜੀ ਉਹ ਨਫ਼ਰਤ ਆ। ਹਿਮਾਚਲ ਦੇ ਮੁੱਖ ਮੰਤਰੀ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਉਹ ਸਿੱਖ ਕੌਮ ਦੇ ਨਾਲ ਜਿਹੜਾ ਪੰਗਾ ਆ, ਉਹ ਨਾ ਲਵੇ। ਜਿਨ੍ਹਾਂ ਨੇ ਪਹਿਲਾਂ ਪੰਗਾ ਲਿਆ, ਉਹਨਾਂ ਦਾ ਜਿਹੜਾ ਹਸ਼ਰ ਆ ਉਹ ਕੀ ਹੋਇਆ, ਉਹ ਸਾਰਿਆਂ ਨੂੰ ਪਤਾ ਆ। ਸੋ ਇਹ ਲੋਕ ਇਤਿਹਾਸ ਵਿੱਚ ਇਹਨਾਂ ਨੇ ਗੱਦਾਰ ਦੇ ਤੌਰ ਉੱਤੇ ਜਾਣਿਆ ਜਾਣਾ ਆ ਤੇ ਜਾਂ ਸਿੱਖੀ ਪ੍ਰਤੀ ਸ਼ਰਧਾਲੂ ਦੇ ਤੌਰ ਤੇ ਜਾਣਿਆ ਜਾਣਾ, ਹੁਣ ਇਹਨਾਂ ਦੇ ਹੱਥ ਵਿੱਚ ਆ। ਇਹ ਲੋਕ ਸਿੱਖੀ ਦੇ ਨਾਲ ਵੈਰ ਕਮਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਸਾਡੀ ਕੌਮ ਦੇ ਮਹਾਨਾਇਕ ਆ। ਤੁਹਾਡੇ ਲਈ ਜਿਹੜੀ ਇੰਦਰਾ ਗਾਂਧੀ ਉਹ ਨਾਇਕ ਹੋ ਸਕਦੀ ਆ, ਪਰ ਸਾਡੇ ਲਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹ ਸਾਡੇ ਨਾਇਕ ਆ। ਤੇ ਇੰਦਰਾ ਗਾਂਧੀ ਜਿਹੜੀ ਆ ਜਾਂ ਬੇਅੰਤਾ ਬੁੱਚੜ ਆ ਜਾਂ ਵੈਦਿਆ ਆ, ਉਹ ਸਾਡੇ ਲਈ ਜਿਹੜਾ ਖਲਨਾਇਕ ਆ। ਤੇ ਜਿਹੜੇ ਲੋਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿ ਰਹੇ ਆ, ਉਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਅੱਤਵਾਦੀ ਉਹ ਲੋਕ ਆ ਜਿਹੜੇ ਲੋਕ ਧੀਆਂ ਭੈਣਾਂ ਦੇ ਨਾਲ ਜਿਹੜੇ ਬਲਾਤਕਾਰ ਆ ਉਹ ਕਰਦੇ ਆ, ਤੇ ਉਹਨਾਂ ਲੋਕਾਂ ਨੂੰ ਜਿਹੜੇ ਤੁਸੀਂ ਮਹਾਨ ਸੰਤ ਆ ਉਹ ਬਣਾਈ ਫਿਰਦੇ ਹੋ। ਪਰ ਸਾਡੇ ਲਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਨ ਸੰਤ ਆ, ਜਿਹੜੇ ਧੀਆਂ ਭੈਣਾਂ ਦੇ ਰਾਖੇ ਸਨ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਵੋ ਕਿ ਆ ਜਿਹੜੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਰਹਿਣ ਵਾਲੀ ਸੀ, ਟਾਂਡੇ ਵਿੱਚ ਰਹਿਣ ਵਾਲੀ ਸੀ ਹਿੰਦੂਆਂ ਦੀ ਜਿਹੜੀ ਲੜਕੀ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਆਈ ਜਦੋਂ ਕਿ ਮੈਨੂੰ ਮੇਰਾ ਸਹੁਰਾ ਪਰਿਵਾਰ ਦਾਜ ਦੇ ਲਈ ਤੰਗ ਪਰੇਸ਼ਾਨ ਕਰਦਾ ਆ, ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਸ ਹਿੰਦੂ ਪਰਿਵਾਰ ਦੀ ਲੜਕੀ ਦੀ ਉਸੇ ਵੇਲੇ ਜਿਹੜੀ ਰਾਖੀ ਉਹ ਕੀਤੀ, ਸਹੁਰੇ ਪਰਿਵਾਰ ਨੂੰ ਬੁਲਾਇਆ ਤੇ ਉਹਨੂੰ ਕਹਿਣਾ ਕੀਤਾ ਕਿ ਇਹ ਅੱਜ ਤੋਂ ਹਿੰਦੂਆਂ ਦੀ ਧੀ ਨਹੀਂ, ਇਹ ਮੇਰੀ ਧੀ ਆ, ਦੱਸੋ ਤੁਹਾਨੂੰ ਕੀ ਚਾਹੀਦਾ ਆ। ਤਾਂ ਉਹ ਜਿਹੜਾ ਪਰਿਵਾਰ ਸੀ, ਸਹੁਰਾ ਪਰਿਵਾਰ, ਉਹ ਲੜਕੀ ਦਾ ਮਾਫੀਆਂ ਮੰਗਣ ਲੱਗ ਪਿਆ ਤੇ ਅੱਜ ਤੱਕ ਉਹ ਜਿਹੜੀ ਹਿੰਦੂਆਂ ਦੀ ਜਿਹੜੀ ਧੀ ਆ, ਉਹ ਟਾਂਡੇ ਸ਼ਹਿਰ ਵਿੱਚ ਜਿਹੜੀ ਸੁਖੀ ਆ, ਉਹ ਵਸਦੀ ਪਈ ਆ। ਸੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਜਲਾਲਾਬਾਦ ਵਿੱਚ ਪ੍ਰਚਾਰ ਕਰ ਰਹੇ ਸਨ ਤਾਂ ਉੱਥੇ ਇੱਕ ਹਿੰਦੂ ਆਇਆ। ਉਹ ਆ ਕੇ ਸੰਤਾਂ ਨੂੰ ਕਹਿਣ ਲੱਗਾ ਕਿ ਸੰਤ ਜੀ, ਮੈਂ 18ਵੀਂ ਸਦੀ ਦਾ ਜਿਹੜਾ ਇਤਿਹਾਸ ਪੜ੍ਹਿਆ ਆ, ਜਿਹੜੇ ਸਿੰਘ ਸੂਰਮੇ ਆ ਉਹ ਸਾਡੀ ਜਿਹੜੀ ਰਾਖੀ ਆ ਉਹ ਕਰਦੇ ਰਹੇ ਆ, ਹਿੰਦੂਆਂ ਦੀਆਂ ਬਹੂ ਬੇਟੀਆਂ ਬਚਾਉਂਦੇ ਰਹੇ ਆ, ਤੇ ਮੇਰੀ ਵੀ ਜਿਹੜੀ ਲੜਕੀ ਆ ਉਹਨੂੰ ਲਾਲ ਚੰਦ ਨਾਂ ਦਾ ਜਿਹੜਾ ਬਦਮਾਸ਼ ਉਹ ਚੁੱਕ ਕੇ ਲੈ ਗਿਆ। ਤੇ ਸੰਤਾਂ ਨੇ ਉਸ ਹੁਕਮ ਚੰਦ ਦੀ ਬੇਨਤੀ ਦੇ ਉੱਤੇ ਉਸੇ ਵੇਲੇ ਭਾਈ ਮਹਿੰਦਰ ਸਿੰਘ ਸਾਈਆਂ ਵਾਲੇ ਦੀ ਜਿਹੜੀ ਡਿਊਟੀ ਆ ਉਹ ਲਗਾਈ ਤੇ ਲਾਲ ਚੰਦ ਬਦਮਾਸ਼ ਦੇ ਕੋਲੋਂ ਉਹ ਹੁਕਮ ਚੰਦ ਦੀ ਜਿਹੜੀ ਧੀ ਆ ਉਹ ਛੁਡਵਾਈ। 5:15 ਵਜੇ ਤੋਂ ਪਹਿਲਾਂ ਪਹਿਲਾਂ ਉਹ ਜਿਹੜੀ ਧੀ ਆ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜੀ ਛੁਡਵਾ ਕੇ ਉਹ ਦਿੱਤੀ ਆ। ਸੋ ਕਿਸ ਬਿਹਾਫ ਤੇ ਤੁਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਹਿੰਦੂਆਂ ਦਾ ਜਿਹੜਾ ਦੁਸ਼ਮਣ ਆ ਉਹ ਕਹਿ ਰਹੇ ਹੋ? ਅੱਜ ਜਦੋਂ ਕੈਲਾਸ਼ ਚੰਦਰ ਨਾਮੀ ਹਿੰਦੂ ਦੇ ਉਹਦੀ ਦੁਕਾਨ ਨੂੰ ਅੱਗ ਲੱਗਦੀ ਆ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਦੀ ਜਿਹੜੀ ਸਹਾਇਤਾ ਆ ਉਹ ਕਰਦੇ ਆ। ਰਮਾਇਣ ਦੇ ਵਿੱਚ ਜਦੋਂ ਇੱਥੇ ਕਪੂਰਥਲੇ ਵਿੱਚ ਰਮਾਇਣ ਨੂੰ ਜਦੋਂ ਅੱਗ ਲੱਗਦੀ ਆ, ਉਹਦਾ ਕੇਸ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜਿਹੜਾ ਲੜਿਆ ਆ ਉਹ ਜਾਂਦਾ ਆ। ਸੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੰਥ ਅਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸਨ, ਪਰ ਸਰਕਾਰ ਨੂੰ ਉਹਨਾਂ ਦੀਆਂ ਇਹ ਜਿਹੜੀਆਂ ਗੱਲਾਂ ਆ ਉਹ ਰਾਸ ਨਹੀਂ ਆਈਆਂ, ਉਲਟਾ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕੀਤਾ ਗਿਆ। ਸੋ ਜਿਹੜੇ ਲੋਕ ਸੰਤਾਂ ਨੂੰ ਅੱਤਵਾਦੀ ਕਹਿ ਰਹੇ ਆ, ਦੱਸੋ ਕਿਹੜੀ ਅਦਾਲਤ ਨੇ ਉਹਨਾਂ ਨੂੰ ਜਿਹੜਾ ਅੱਤਵਾਦੀ ਐਲਾਨਿਆ ਸੀ? ਦੱਸੋ ਉਹਨਾਂ ਉੱਤੇ ਕਿਹੜੀ FIR ਦਰਜ ਸੀ, ਕਿਹੜਾ ਉਹਨਾਂ ਉੱਤੇ ਕੇਸ ਦਰਜ ਸੀ? ਸੋ ਸੰਤਾਂ ਦੀਆਂ ਤਸਵੀਰਾਂ ਜਿਹੜੇ ਲੋਕ ਹਟਾਉਣੀਆਂ ਚਾਹੁੰਦੇ ਆ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਦੋਂ 2007 ਦੇ ਵਿੱਚ ਅਜਾਇਬ ਘਰ ਦਰਬਾਰ ਸਾਹਿਬ ਦੇ ਵਿੱਚ ਸੰਤਾਂ ਦੀ ਜਦੋਂ ਤਸਵੀਰ ਲਾਈ ਸੀ, ਉਦੋਂ ਵੀ ਬੜਾ ਹਿੰਦੂਆਂ ਨੇ ਜਾਂ ਕੁਝ ਹਿੰਦੂਤਵੀਆਂ ਨੇ, ਸ਼ਿਵ ਸੈਨਿਕਾਂ ਨੇ, ਬਜਰੰਗ ਦਲ ਨੇ ਬੜਾ ਚੀਕ ਚਿਹਾੜਾ ਪਾਇਆ ਸੀ ਤੇ ਉਸ ਤੋਂ ਬਾਅਦ ਘਰ ਘਰ ਵਿੱਚ ਜਿਹੜੀ ਸੰਤਾਂ ਦੀ ਜਿਹੜੀ ਤਸਵੀਰ ਸੀ ਉਹ ਲੱਗ ਗਈ ਸੀ। ਤੇ ਅੱਜ ਵੀ ਜਿਹੜੇ ਲੋਕ ਹਿਮਾਚਲ ਵਿੱਚੋਂ ਸੰਤ ਜਰਨੈਲ ਸਿੰਘ ਜੀ ਦੀਆਂ ਤਸਵੀਰਾਂ ਹਟਾਉਣਾ ਚਾਹੁੰਦੇ ਆ ਨਾ, ਤੇ ਹੁਣ ਤਾਂ ਹਿਮਾਚਲ ਵਿੱਚ ਕੁਝ ਹੀ ਤਸਵੀਰਾਂ ਲੱਗੀਆਂ ਹੋਣਗੀਆਂ, ਜਿਹੜੇ ਸ਼ਰਧਾਲੂ ਲੰਘੇ ਉਧਰ ਦੀ, ਉਹਨਾਂ ਦੀ ਗੱਡੀਆਂ ਕਾਰਾਂ ਤੇ ਲੱਗੀ ਸੀ। ਫਿਰ ਇਹ ਹਿਮਾਚਲ ਦੇ ਘਰ ਘਰ ਵਿੱਚ ਜਿਹੜੀਆਂ ਸੰਤਾਂ ਦੀਆਂ ਤਸਵੀਰਾਂ ਆ ਇਹ ਪਹੁੰਚ ਜਾਣਗੀਆਂ। ਉਹਨਾਂ ਨੂੰ ਇਹ ਵੀ ਜਿਹੜਾ ਯਾਦ ਆ ਉਹ ਰੱਖਣਾ ਚਾਹੀਦਾ। ਸੰਤ ਜਰਨੈਲ ਸਿੰਘ ਜੀ ਦੀਆਂ ਤਸਵੀਰਾਂ ਤਾਂ ਸਾਡੇ ਦਿਲਾਂ ਦੇ ਵਿੱਚ ਵੀ ਲੱਗੀਆਂ ਹੋਈਆਂ, ਕਿੱਥੋਂ ਕਿੱਥੋਂ ਤੁਸੀਂ ਕੱਢ ਲਵੋਗੇ। ਸੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨੂੰ ਲੈ ਕਰਕੇ ਜਾਂ ਖਾਲਸਾਈ ਨਿਸ਼ਾਨ ਸਾਹਿਬਾਂ ਨੂੰ ਲੈ ਕਰਕੇ ਜਿਹੜੇ ਲੋਕ ਸਿੱਖੀ ਦੇ ਨਾਲ ਨਫ਼ਰਤ ਕਮਾ ਰਹੇ ਆ, ਉਹਨਾਂ ਲੋਕਾਂ ਨੂੰ ਆਪਣੀਆਂ ਹਰਕਤਾਂ ਤੋਂ ਜਿਹੜਾ ਬਾਜ਼ ਜਿਹੜਾ ਆ ਉਹ ਆਉਣਾ ਚਾਹੀਦਾ ਆ। ਜਦੋਂ ਬਾਬਾ ਬਖਸ਼ੀਸ਼ ਸਿੰਘ ਜੀ ਹੋਣਾਂ ਨੇ ਉੱਥੇ ਕੀਰਤਪੁਰ ਸਾਹਿਬ ਵਿੱਚ ਹਿਮਾਚਲ ਦੀਆਂ ਜਿਹੜੀਆਂ ਗੱਡੀਆਂ ਸੀ ਉਹ ਰੋਕ ਦਿੱਤੀਆਂ, ਤੇ ਬਾਅਦ ਵਿੱਚ ਤੁਸੀਂ ਜਿਹੜੇ ਮਾਫੀਨਾਮੇ ਉਹ ਭੇਜਦੇ ਹੋ, ਫਿਰ ਤੁਸੀਂ ਇਕਰਾਰ ਕਰਦੇ ਹੋ ਕਿ ਅੱਜ ਤੋਂ ਬਾਅਦ ਅਸੀਂ ਕਦੀ ਵੀ ਕਿਸੇ ਸਿੱਖ ਸ਼ਰਧਾਲੂ ਨੂੰ ਨਹੀਂ ਰੋਕਾਂਗੇ। ਜਦੋਂ ਭਾਈ ਭੁਪਿੰਦਰ ਸਿੰਘ ਜੀ 6 ਜੂਨ ਵਰਗੇ ਗਰਜੇ ਸਨ, ਉਹਨਾਂ ਨੇ ਵੀਡੀਓ ਪਾਈਆਂ, ਤਾਂ ਬਾਅਦ ਵਿੱਚ ਜਿਹੜਾ ਤੁਹਾਡਾ ਪਸੀਨਾ ਆ ਉਹ ਨਿਕਲ ਜਾਂਦਾ, ਧੋਤੀਆਂ ਜਿਹੜੀਆਂ ਗਿੱਲੀਆਂ ਆ ਉਹ ਹੋ ਜਾਂਦੀਆਂ ਆ। ਸੋ ਇਸ ਕਰਕੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਕਰੋ, ਨਾ ਹੀ ਹਿਮਾਚਲ ਦਾ ਮਾਹੌਲ ਖਰਾਬ ਕਰੋ। ਅਸੀਂ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਹਾਂ ਤੇ ਤੁਸੀਂ ਵੀ ਸ਼ਾਂਤੀ ਦੇ ਨਾਲ ਰਹੋ। ਤੇ ਜੇਕਰ ਅਜਿਹੇ ਹਾਲਾਤ ਬਣਾਓਗੇ ਤਾਂ ਖਾਲਸਾ ਪੰਥ ਹਮੇਸ਼ਾ ਜਿਹੜਾ ਜਵਾਬ ਆ ਉਹ ਦਿੰਦਾ ਆਇਆ ਆ ਤੇ ਜਿਹੜਾ ਅਗਾਂਹ ਆ ਉਹ ਵੀ ਦਿੰਦਾ ਰਹੇਗਾ। ਤੁਹਾਨੂੰ ਯਾਦ ਹੋਣਾ ਚਾਹੀਦਾ ਹੈ ਕਿ ਜਦੋਂ ਜੰਮੂ ਦੇ ਵਿੱਚ ਸ਼ਾਇਦ 2016 ਦੀ ਗੱਲ ਆ, ਉੱਥੇ ਵੀ ਪੁਲਿਸ ਪ੍ਰਸ਼ਾਸਨ ਨੇ ਤੇ ਕੁਝ ਹਿੰਦੂਤਵੀਆਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲਹਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ, ਤਾਂ ਸਾਡੇ ਇੱਕ ਸਿੰਘ ਸ਼ਹੀਦ ਭਾਈ ਜਸਜੀਤ ਸਿੰਘ ਨੇ ਆਪਣਾ ਜਿਹੜਾ ਖੂਨ ਆ ਨਾ ਉਹ ਡੋਲ੍ਹ ਦਿੱਤਾ ਸੀ, ਭਾਵ ਕਿ ਸ਼ਹੀਦੀ ਦੇ ਦਿੱਤੀ ਸੀ, ਪਰ ਸੰਤਾਂ ਦੀ ਜਿਹੜੀ ਤਸਵੀਰ ਆ ਉੱਥੋਂ ਲਹਿਣ ਨਹੀਂ ਦਿੱਤੀ ਸੀ, ਸੰਤਾਂ ਦੇ ਜਿਹੜੇ ਪੋਸਟਰ ਆ ਉਹ ਪਾੜਨ ਨਹੀਂ ਦਿੱਤੇ ਸਨ। ਸੋ ਇਸ ਕਰਕੇ ਜਿਹੜੇ ਲੋਕ ਸੰਤਾਂ ਦੀਆਂ ਤਸਵੀਰਾਂ ਸਾੜਦੇ ਆ, ਉਹਨਾਂ ਦੇ ਪੁਤਲੇ ਸਾੜਦੇ ਆ ਜਾਂ ਸਾਡੀਆਂ ਗੱਡੀਆਂ ਕਾਰਾਂ ਤੋਂ ਉਹਨਾਂ ਦੀਆਂ ਤਸਵੀਰਾਂ ਹਟਾਉਣੀਆਂ ਚਾਹੁੰਦੇ ਆ, ਉਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਇਹ ਤਸਵੀਰਾਂ ਹੁਣ ਜੁਗੋ ਜੁਗ ਅਟੱਲ ਆ। ਇਹਨਾਂ ਤਸਵੀਰਾਂ ਨੂੰ ਹੁਣ ਨਾ ਤਾਂ ਕੋਈ ਉਤਾਰ ਸਕਦਾ ਆ, ਨਾ ਹੀ ਕੋਈ ਲਾਹ ਸਕਦਾ ਆ। ਅਸੀਂ ਆਪਣੇ ਸ਼ਹੀਦਾਂ ਦੇ ਜਿਹੜੇ ਸਤਿਕਾਰ ਨੂੰ ਜਿਹੜਾ ਬਹਾਲ ਆ ਉਹ ਰੱਖਾਂਗੇ। ਸੋ ਹਿਮਾਚਲ ਦੇ ਜਿਹੜਾ ਮੁੱਖ ਮੰਤਰੀ ਆ ਉਹਨੂੰ ਆਪਣਾ ਜਿਹੜਾ ਬਿਆਨ ਆ ਉਹ ਵਾਪਸ ਲੈ ਲੈਣਾ ਚਾਹੀਦਾ ਆ। ਤੇ ਕਿਤੇ ਨਾ ਕਿਤੇ ਇੰਜ ਵੀ ਪ੍ਰਤੀਤ ਹੁੰਦਾ ਆ ਕਿ ਇਹ ਲੋਕ ਏਜੰਸੀਆਂ ਦੇ ਮਗਰ ਲੱਗ ਕੇ ਜਿਹੜਾ ਮਾਹੌਲ ਆ ਉਹ ਖਰਾਬ ਕਰਨਾ ਚਾਹੁੰਦੇ ਆ। ਸੋ ਸਿੱਖ ਨੌਜਵਾਨਾਂ ਨੂੰ ਵੀ ਜਿਹੜਾ ਸੁਚੇਤ ਆ ਉਹ ਹੋਣ ਦੀ ਲੋੜ ਆ, ਪਰ ਨਾਲ ਨਾਲ ਇਹਨਾਂ ਨੂੰ ਜਵਾਬ ਦੇਣ ਦੀ ਵੀ ਜਿਹੜੀ ਆ ਉਹ ਜ਼ਰੂਰ ਲੋੜ ਆ। ਹਿਮਾਚਲ ਵਿੱਚ ਸਿੱਖ ਨੌਜਵਾਨਾਂ ਨੂੰ ਰੋਕਿਆ ਗਿਆ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆ ਰਹੇ ਸਨ। ਹੋਲਾ ਮਹੱਲਾ ਜੋ ਖਾਲਸੇ ਦਾ ਕੌਮੀ ਤਿਉਹਾਰ ਹੈ, ਮਨਾਉਣ ਲਈ ਆ ਰਹੇ ਸਨ। ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁੱਲ ਰਹੇ ਸਨ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਤਸਵੀਰਾਂ ਆ, ਤਸਵੀਰਾਂ ਵਾਲੇ ਜਿਹੜੇ ਝੰਡੇ ਆ ਉਹ ਸ਼ੋਭ ਰਹੇ ਸਨ। ਸੋ ਹਿਮਾਚਲੀ ਲੋਕਾਂ ਵੱਲੋਂ ਉਹਨਾਂ ਸਿੱਖ ਨੌਜਵਾਨਾਂ ਨੂੰ, ਸਿੱਖ ਸ਼ਰਧਾਲੂਆਂ ਨੂੰ, ਸਿੱਖ ਸੰਗਤਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ। ਸੋ ਮੈਂ ਸਮਝਦਾ ਹਾਂ ਕਿ ਜਿਹੜੇ ਹਿਮਾਚਲੀ ਲੋਕ ਆ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਸਿੱਖੀ ਪ੍ਰਤੀ ਜਿਹੜੀ ਨਫ਼ਰਤ ਆ ਉਹ ਜ਼ਾਹਰ ਹੋਈ ਹੈ।
ਗੱਲ ਕੱਲੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਹੀ ਨਹੀਂ ਸੀ। ਇਹ ਲੋਕ ਸਿੱਖੀ ਨੂੰ ਅਤੇ ਸਿੱਖ ਜਰਨੈਲਾਂ ਨੂੰ, ਸਿੱਖ ਨਾਇਕਾਂ ਨੂੰ, ਸਿੱਖ ਵਿਚਾਰਧਾਰਾ ਨੂੰ ਬਹੁਤ ਜਿਹੜੀ ਨਫ਼ਰਤ ਆ ਉਹ ਕਰਦੇ ਆ ਤੇ ਸਮੇਂ-ਸਮੇਂ ਦੇ ਉੱਤੇ ਇਹਨਾਂ ਦੀ ਜਿਹੜੀ ਨਫ਼ਰਤ ਆ ਉਹ ਬਾਹਰ ਆਉਂਦੀ ਰਹਿੰਦੀ ਹੈ ਤੇ ਆਉਣੀ ਵੀ ਚਾਹੀਦੀ ਆ। ਪਤਾ ਲੱਗਣਾ ਚਾਹੀਦਾ ਆ ਕਿ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਆ ਉਹ ਸਿੱਖੀ ਪ੍ਰਤੀ ਜਾਂ ਸਿੱਖਾਂ ਪ੍ਰਤੀ ਕੀ ਆ। ਹੁਣ।